ਹੁਣ ਪਾਈ ਉਹ ਫਿਲਮ ਵੀਡੀਓ ਬਣਾ।
ਲਓ ਜੀ, ਸਾਡੇ ਨਾਲ ਨੇ ਭਾਈ ਜੋਗਾ ਜੀ, ਪੈਦਲ ਯਾਤਰਾ।
ਨੰਗੇ ਪੈਰੀਂ ਤੁਰ ਲਓ ਜੀ, ਠੀਕ ਹੋ ਜਾਣੇ ਯਾਰ। ਬਹੁਤ
ਬਹੁਤ ਦੂਰ ਤੱਕ ਹੈ ਮੈਨੂੰ ਲੱਗਦਾ।
ਇਹ ਰਾਹ ਜਿਹੜਾ ਖਰਾਬ ਸੀਗਾ ਜੀ, ਵੱਟੇ ਪਾਏ ਹੋਏ ਆ ਇਹ। ਤੇ ਸਵਾਰੀਆਂ ਵਿੱਚ ਬਹਿ ਕੇ ਗੱਡੀਆਂ ਥੋੜ੍ਹੀਆਂ ਜਿਹੀਆਂ ਮੁਸ਼ਕਲ ਸੀ ਤੁਰਨ ਲੱਗਿਆਂ। ਵਿੱਚ ਢੇਰੀਆਂ ਢੂਰੀਆਂ ਸੀ ਮਿੱਟੀ ਦੀਆਂ, ਤੁਸੀਂ ਦੇਖ ਰਹੇ ਹੋ ਢੇਰੀਆਂ, ਮਿੱਟੀ ਦੀਆਂ ਢੇਰੀਆਂ, ਤਾਂ ਕਰਕੇ ਥੋੜ੍ਹਾ ਜਿਹਾ ਪੈਦਲ ਜਾਣਾ ਪਿਆ। ਮਿੱਟੀ ਦੀ ਢੇਰੀਆਂ ਦੇਖੋ ਜੀ, ਰਸਤਾ ਥੋੜ੍ਹਾ ਜਿਹਾ ਬਲੌਕ ਸੀਗਾ ਕਿਲੋਮੀਟਰ ਦਾ।
ਹੁਣ ਆਵੇ ਜਰਾ, ਹੁਣ ਸਾਡੀ ਬਣਾਵੋ ਸੋਟੀਆਂ ਦੀ। ਆਹੋ, ਪਤਾ ਲੱਗ ਬੀਬੀਆਂ ਆਉਂਦੀਆਂ।
ਦੇਖੋ ਜੀ, ਸੋਟੀ ਦਾ ਆਸਰਾ।
ਹਾਂ, ਵਿਗੜਿਆ ਤੇਰੀਆਂ ਦਾ ਡੰਡਾ ਵੀ। ਸੁੰਦਰ।